ਯੂਕਰੇਨ ਦੇ ਪ੍ਰੈਜ਼ੀਡੈਂਟ ਜ਼ੈਲੈਂਸਕੀ ਨੇ ਇਹ ਕਿਹਾ ਵੀ ਮੈਂ ਹਰ ਇੱਕ ਉਹ ਚੀਜ਼ ਕਹੂੰਗਾ ਜਿਹਦੇ ਨਾਲ ਆਪਾਂ ਦੀ ਪੂਟਿਨ ਦੇ ਪੂਟਨ ਦੇ ਨਾਲ ਟਰਕੀ ਦੇ ਵਿੱਚ ਡਾਇਰੈਕਟ ਟਾਕਸ ਹੋ ਸਕਣ। ਇਹ ਅੱਜ ਦਾ ਜਿਹੜਾ ਬੀਬੀਸੀ ਆ ਉਹ ਰਿਪੋਰਟ ਕਰ ਰਿਹਾ ਹੈਗਾ। ਯੂਕਰੇਨ ਦੇ ਪ੍ਰੈਜ਼ੀਡੈਂਟ ਵਲਾਡੀਮੀਰ ਜ਼ੈਲੈਂਸਕੀ ਉਹ ਕਹਿੰਦੇ ਵੀ ਮੈਂ ਟਰਕੀ ਦੀ ਕੈਪੀਟਲ ਅੰਕਾਰਾ ਨੂੰ ਜਾਊਂਗਾ ਤੇ ਜਿੱਥੇ ਉੱਥੇ ਦੇ ਪ੍ਰੈਜ਼ੀਡੈਂਟ ਹੈਗੇ ਰੈਸੇਪ ਐਰਦੋਗਨ, ਉਹਨਾਂ ਨੂੰ ਮਿਲੂਗਾ ਤਾਂ ਕਿ ਉਹ ਅੱਗੇ ਰਸ਼ੀਆ ਦੇ ਪ੍ਰੈਜ਼ੀਡੈਂਟ ਜਿਹੜੇ ਆ ਵਲਾਡੀਮੀਰ ਪੂਟਨ ਦੇ ਨਾਲ ਗੱਲਬਾਤ ਕਰ ਸਕਣ ਤੇ ਅਸੀਂ ਜਿਹੜੀ ਸਿੱਧੀ ਗੱਲ ਕਰ ਸਕੀਏ। ਉਹਨਾਂ ਨੇ ਇਹ ਕਿਹਾ ਵੀ ਅਸੀਂ ਹਰ ਇੱਕ ਚੀਜ਼ ਕਰਾਂਗੇ ਤਾਂ ਕਿ ਇਹ ਜਿਹੜੀ ਮੀਟਿੰਗ ਹੋ ਸਕੇ। ਰਸ਼ੀਆ ਰਸ਼ੀਆ ਨੇ ਇਹ ਕਿਹਾ ਵੀ ਹਜੇ ਤੱਕ ਉਹ ਫਲਾਈ ਨਹੀਂ ਕਰਨ ਜਾ ਰਿਹਾ ਇਸਤਾਨਬੁਲ ਨੂੰ, ਜਦੋਂ ਉਹ ਫੀਲ ਕਰਨਗੇ ਉਸ ਟਾਈਮ ਦੇ ਉੱਤੇ ਉਹ ਜਾ ਸਕਦੇ ਹੈਗੇ ਆ। ਦੋਨਾਂ ਮੁਲਕਾਂ ਦੇ ਵਿੱਚ ਜਿਹੜੀ ਡਾਇਰੈਕਟ ਟਾਕ ਹੋਈ ਸੀ ਇਸਤਾਨਬੁਲ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਹੋਈ ਸੀ। ਦੋ ਤਿੰਨ ਸਾਲ ਦਾ ਸਮਾਂ ਆਲਮੋਸਟ ਹੋ ਗਿਆ ਹੈਗਾ। ਪੂਟਨ ਨੇ ਵੀ ਪਹਿਲਾਂ ਕਿਹਾ ਸੀ ਵੀ ਮੈਂ ਡਾਇਰੈਕਟ ਟਾਕ ਕਰਨਾ ਹੀ ਚਾਹੁੰਦਾ ਆ ਟਰਕੀ ਦੇ ਕਿਸੇ ਵੀ ਸ਼ਹਿਰ ਦੇ ਵਿੱਚ ਵਿਦਆਊਟ ਐਨੀ ਕੰਡੀਸ਼ਨ। ਉਹ ਤੋਂ ਬਾਅਦ ਜ਼ੈਲੈਂਸਕੀ ਨੇ ਵੀ ਅਨਾਉਂਸ ਕੀਤਾ ਸੀ ਤੇ ਉਹ ਭਈ ਰਸ਼ੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਦੇ ਲਈ ਚਾਹਵਾਨ ਹੈਗੇ ਆ। ਯੂ ਐਸ ਵੀ ਇੱਕ ਹਾਈ ਲੈਵਲ ਡੈਲੀਗੇਸ਼ਨ ਸੈਂਡ ਕਰ ਰਿਹਾ ਹੈਗਾ ਟਰਕੀ ਨੂੰ। ਜ਼ੈਲੈਂਸਕੀ ਨੇ ਇਹ ਕਿਹਾ ਕਿ ਰਸ਼ੀਆ ਦੇ ਉੱਤੇ ਪ੍ਰੈਸ਼ਰ ਪੂਰਾ ਪਾਉਣਾ ਚਾਹੀਦਾ ਆ ਤਾਂ ਕਿ ਉਹ ਟੇਬਲ ਦੇ ਉੱਤੇ ਆਉਣ, ਤੇ ਰਸ਼ੀਆ ਦਾ ਪਰ ਜਿਹੜਾ ਫੋਕਸ ਹੈਗਾ ਆ ਉਹ ਲੌਂਗ ਟਰਮ ਸੈਟਲਮੈਂਟ ਦਾ ਹੈਗਾ। ਯੂਕਰੇਨ ਦੇ ਲੀਡਰ ਨੇ ਇਹ ਕਿਹਾ ਆ ਵੀ ਮੈਂ ਪੂਟਨ ਨੂੰ ਮਿਲਣ ਤਾਂ ਜ਼ਰੂਰ ਜਾ ਰਿਹਾ ਇਸਤਾਨਬੁਲ ਦੇ ਵਿੱਚ, ਜੇ ਉਹ ਐਗਰੀ ਕਰਦੇ ਆ ਤੀਹ ਦਿਨਾਂ ਦਾ ਸੀਜ਼ ਫਾਇਰ ਤੋਂ ਬਾਅਦ, ਤੇ ਉਹਨਾਂ ਨੇ ਇਹ ਕਿਹਾ ਕਿ ਡਾਇਰੈਕਟ ਟਾਕ ਦੇ ਨਾਲ ਅਸੀਂ ਬਹੁਤ ਕੁਝ ਅਚੀਵ ਕਰ ਸਕਦੇ ਹੈਗੇ ਆ। ਯੂ ਐਸ ਦੇ ਜਿਹੜੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣੀ ਆ ਉਹ ਵੀ ਗਲਫ ਕੰਟਰੀਜ਼ ਨੂੰ ਪਹੁੰਚੇ ਹੋਏ ਆ, ਵੱਖ-ਵੱਖ ਲੀਡਰਸ ਨੂੰ ਉਹ ਮਿਲ ਰਹੇ ਹੈਗੇ ਆ, ਤੇ ਉਹਨਾਂ ਨੇ ਖੁਦ ਵੀ ਕਿਹਾ ਕਿ ਮੈਂ ਇਸਤਾਨਬੁਲ ਜਾ ਸਕਦਾ ਆ ਜੇ ਯੂਕਰੇਨ ਦੇ ਪ੍ਰੈਜ਼ੀਡੈਂਟ ਜ਼ੈਲੈਂਸਕੀ ਤੇ ਰਸ਼ੀਆ ਦੇ ਪ੍ਰੈਜ਼ੀਡੈਂਟ ਵਲਾਡੀਮੀਰ ਪੂਟਨ ਆਹਮੋ ਸਾਹਮਣੇ ਬੈਠ ਕੇ ਗੱਲ ਕਰਨਾ ਚਾਹਣ ਤੇ ਮੈਂ ਵੀ ਉਹਨਾਂ ਦੇ ਵਿੱਚ ਹਾਜ਼ਰ ਹੋਊਂਗਾ ਤਾਂ ਕਿ ਜਿਹੜੀ ਆ ਉਹਨਾਂ ਦੀ ਜਿਹੜੀ ਲੜਾਈ ਆ ਉਹ ਬੰਦ ਕਰਵਾਈ ਜਾ ਸਕੇ। ਇੰਡੀਆ ਪਾਕਿਸਤਾਨ ਦੀ ਲੜਾਈ ਨੂੰ ਲੈ ਕੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜੀ ਐਪਰੀਸ਼ੀਏਸ਼ਨ ਮਿਲ ਰਹੀ ਆ, ਲੋਕ ਕਾਫੀ ਜ਼ਿਆਦਾ ਜਿਹੜਾ ਉਹਨਾਂ ਦੀ ਕ੍ਰੈਡੀਬਿਲਿਟੀ ਵਧੀਆ ਬਣੀ ਆ ਵੀ ਹਾਂ ਇਹਨਾਂ ਨੇ ਜਿਹੜੀ ਆ ਇੱਕ ਨਿਊਕਲੀਅਰ ਜੰਗ ਲੱਗਣ ਤੋਂ ਬਚਾ ਦਿੱਤਾ ਹੈਗਾ ਆ। ਡਿਪਟੀ ਫੋਰਨ ਮਿਨਿਸਟਰ ਸਰਜੀ ਰੈਬਕੋਵ ਜੋ ਹੈਗੇ ਰਸ਼ੀਆ ਦੇ, ਉਹ ਕਹਿੰਦੇ ਵੀ ਰਿਸਪੌਂਸੀਬਲੀ ਅਸੀਂ ਗੱਲਬਾਤ ਕਰਾਂਗੇ, ਰਿਐਲਿਟੀਜ਼ ਔਨ the ground. ਤੇ ਯੂਕਰੇਨ ਦੇ ਜਿਹੜੇ ਮੇਨ ਐਲਾਈਜ਼ ਹੋਰ ਮੁਲਕ ਹੈਗੇ ਆ ਯੂ ਐਸ ਏ ਤੋਂ ਬਿਨਾਂ, ਯੂਕੇ, ਜਰਮਨੀ, ਪੋਲੈਂਡ, ਫਰਾਂਸ, ਉਹ ਵੀ ਇਸ ਵੀਕਐਂਡ ਦੇ ਦੌਰਾਨ ਕੀਵ ਪਹੁੰਚ ਰਹੇ ਹੈਗੇ ਆ ਤੇ ਕਹਿੰਦੇ ਪਈ ਜੋ ਫਰਦਰ ਸੈਂਕਸ਼ਨਸ ਰਸ਼ੀਆ ਦੇ ਉੱਤੇ ਲਾਣੀਆਂ ਆ ਜੇ ਉਹ ਤੀਹ ਦਿਨਾਂ ਦਾ ਜਿਹੜਾ ਸੀ ਸੀਜ਼ ਫਾਇਰ ਆ ਉਸ ਨੂੰ ਐਕਸੈਪਟ ਨਹੀਂ ਕਰਦੇ ਹੈਗੇ। European Union right now seventeenth package of measure ਦੇ ਉੱਤੇ ਕੰਮ ਕਰ ਰਿਹਾ ਹੈਗਾ।
ਜੀ ਬਿਲਕੁਲ।